ਅੱਜ ਦੀ ਵਿਸ਼ੇਸ਼ ਗੱਲਬਾਤ ਸਾਡੇ ਨਾਲ ਨੇ ਜੀ ਗੁਰਦਾਸਪੁਰ ਤੋਂ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਸਿੰਘ ਜੀ। ਸੋ ਪ੍ਰਧਾਨ ਜੀ, ਇਲੈਕਸ਼ਨ ਆ ਗਿਆ ਜੀ ਲੋਕ ਸਭਾ ਦੇ, ਸੋ ਭਾਜਪਾ 'ਚ ਤੁਸੀਂ ਜਿਹੜਾ ਵਾ ਦਿਨੇਸ਼ ਬੱਬੂ ਜੀ ਨੂੰ ਉਤਾਰਿਆ ਮੈਦਾਨ ਦੇ ਵਿੱਚ ਜੀ, ਸੋ ਕਿਸਾਨ ਵੀ ਜਿਹੜੇ ਲਗਾਤਾਰ ਵਿਰੋਧ ਕਰ ਰਹੇ ਆ, ਔਰ ਕਿਸ ਤਰ੍ਹਾਂ ਇਹ ਤੁਸੀਂ ਮੈਨੇਜ ਕਰੋਗੇ ਇਸ ਚੀਜ਼ ਨੂੰ ਜੀ?
ਦੇਖੋ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਇਲੈਕਸ਼ਨ ਪਿਛਲੇ ਲਗਭਗ ਪੰਜਾਹ ਤੋਂ ਪਚਵੰਜਾ ਦਿਨ ਤੋਂ ਚੱਲ ਰਹੀ ਹੈ। ਅਸੀਂ ਸਾਰੀ, ਮਤਲਬ ਮੇਰੇ ਜ਼ਿਲ੍ਹੇ ਦੇ ਵਿੱਚ ਚਾਰ ਵਿਧਾਨ ਸਭਾ ਹੁੰਦੀਆਂ।
ਜੀ ਜੀ।
ਚਾਰ ਵਿਧਾਨ ਸਭਾ ਦੇ ਵਿੱਚ ਘੱਟੋ ਘੱਟ ਅਸੀਂ ਪੰਜਾਹ ਤੋਂ ਸੱਠ ਪ੍ਰੋਗਰਾਮ ਬੱਬੂ ਜੀ ਦੇ ਕਰ ਚੁੱਕੇ ਹਾਂ। ਉਹ ਤੋਂ ਸਿਰਫ ਤਿੰਨ ਤੋਂ ਚਾਰ ਪ੍ਰੋਗਰਾਮ ਜਿਨ੍ਹਾਂ ਦੇ ਵਿੱਚ ਕਿਸਾਨਾਂ ਨੇ ਘਿਰਾਓ ਕੀਤਾ ਸੀ, ਉੱਥੇ ਵੀ ਉਹਨਾਂ ਨਾਲ ਵਨ ਟੂ ਵਨ ਗੱਲ ਕੀਤੀ ਸੀ ਅਸੀਂ।
ਜੀ।
ਪਰ ਉਹ ਪਹਿਲਾਂ ਕਹਿੰਦੇ ਅਸੀਂ ਗੱਲ ਕਰਨੀ, ਸਾਡੇ ਜਵਾਬ ਦਿਓ। ਉਹਨਾਂ ਨਾਲ ਗੱਲ ਕਰਕੇ ਜਵਾਬ ਦੇ ਕੇ ਵੀ ਫਿਰ ਅਗਲੀ ਜਾ ਕੇ ਉਹੀ ਕਿਸਾਨ ਜਿਹੜੇ ਇੱਕ ਸਪੋਟ 'ਤੇ ਹੁੰਦੇ ਆ, ਜਿੱਥੇ ਦੂਜਾ ਪ੍ਰੋਗਰਾਮ ਉੱਥੇ ਚੱਲ ਜਾਂਦੇ ਆ। ਦੇਖੋ, ਕਿਸਾਨ ਕੋਈ ਬਾਹਰੋਂ ਨਹੀਂ ਗੇ, ਸਾਡੇ ਸਮਾਜ ਦਾ ਹਿੱਸਾ, ਸਾਡੇ ਭਾਈ ਆ।
ਜੀ ਜੀ।
ਮੈਂ ਵੀ ਕਿਸਾਨ ਆ, ਪਰ ਜਿਹੜੀ ਗੱਲ ਬੈਠ ਕੇ ਇੱਕ ਟੇਬਲ 'ਤੇ ਹੋਣੀ, ਉਹ ਟੇਬਲ 'ਤੇ ਹੀ ਮੁੱਕਣੀ ਆ। ਚਾਹੇ ਆਪਾਂ ਬੱਬੂ ਜੀ ਦਾ ਘਿਰਾਵ ਕਰ ਲਈਏ, ਚਾਹੇ ਕਿਸੇ ਹੋਰ ਕੈਂਡੀਡੇਟ ਦਾ ਕਰ ਲਈਏ, ਜਿਹੜੀ ਚੀਜ਼ ਟੇਬਲ 'ਤੇ ਟੋਕ ਨਾਲ ਮੁੱਕਣੀ, ਉਹ ਟੋਕ ਨਾਲ ਹੀ ਮੁੱਕਣੀ ਆ। ਅਤੇ ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਵੀ ਜਿਹੜੀ ਗੱਲਬਾਤ ਬੈਠ ਕੇ ਹੱਲ ਹੋ ਸਕਦੀ ਆ, ਉਹ ਧਰਨਾ ਪ੍ਰਦਰਸ਼ਨ ਜਾਂ ਐਸਾ ਕਰਕੇ ਨਹੀਂ ਹੱਲ ਹੋਣਾ।
ਤੁਹਾਡੀ ਸਰਕਾਰ ਵੱਲੋਂ ਜੇ ਗੱਲ ਕਰੀਏ, ਪਿਛਲੇ ਸਮੇਂ ਵਿੱਚ ਉਹਨਾਂ ਦੀਆਂ ਮੰਗਾਂ ਮੰਨੀਆਂ ਵੀ ਗਈਆਂ ਸੀ, ਉਹਦੇ ਬਾਵਜੂਦ ਵੀ ਵਿਰੋਧ ਜਿਹੜਾ ਕੀਤਾ ਜਾ ਰਿਹਾ ਭਾਜੀ।
ਦੇਖੋ, ਜਦੋਂ ਸੈਕਿੰਡ ਕਿਸਾਨ ਮੋਰਚਾ ਅੰਦੋਲਨ ਸ਼ੁਰੂ ਹੋਇਆ, ਜਦੋਂ ਪੰਧੇਰ ਸਾਹਿਬ ਨੇ ਕੀਤਾ, ਉਸ ਤੋਂ ਪਹਿਲਾਂ ਇਹਨਾਂ ਦੀਆਂ ਚਾਰ ਜਿਹੜੀਆਂ ਬੈਠਕਾਂ ਚੰਡੀਗੜ੍ਹ ਦੇ ਵਿੱਚ ਹੋਈਆਂ।
ਜੀ।
ਕੇਂਦਰ ਤੋਂ ਸਾਡੇ ਵਜ਼ੀਰ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇਹਨਾਂ ਨੂੰ ਆਫਰ ਦਿੱਤੀ ਸੀ ਵੀ ਪੰਜਾਬ ਦੇ ਵਿੱਚ ਜਿਹੜੀਆਂ ਫਸਲਾਂ ਹੋ ਰਹੀਆਂ, ਤੁਸੀਂ ਉਹਨਾਂ ਦੇ ਉੱਪਰ ਅਸੀਂ ਐਮ ਐਸ ਪੀ ਦੇਣ ਨੂੰ ਤਿਆਰ ਆ। ਕਣਕ ਝੋਨੇ 'ਤੇ ਪਹਿਲਾਂ ਸਾਨੂੰ ਐਮ ਐਸ ਪੀ ਮਿਲ ਰਹੀ ਹੈ, ਗੰਨੇ 'ਤੇ ਮਿਲ ਰਹੀ, ਜਿਹੜੀ ਬਾਕੀ ਦੀਆਂ ਫਸਲਾਂ ਉਹਨਾਂ ਦੇ ਉੱਤੇ ਵੀ ਅਸੀਂ ਐਮ ਐਸ ਪੀ ਦੇਣ ਨੂੰ ਤਿਆਰ ਆ। ਪਰ ਇਹਨਾਂ ਨੇ ਜਿਹੜੀਆਂ ਬਾਕੀ ਅਦਰ ਸਟੇਟ ਆ, ਚਾਹੇ ਉਹ ਬੰਗਾਲ ਆ, ਆਸਾਮ ਆ, ਉਹਨਾਂ ਦੀਆਂ ਫਸਲਾਂ 'ਤੇ ਐਮ ਐਸ ਪੀ ਮੰਗ ਰਹੇ। ਫਿਰ ਇਹ ਕਹਿ ਰਹੇ ਵੀ ਜਿਹੜਾ ਸਾਡਾ ਅੰਦੋਲਨ ਆਲ ਇੰਡੀਆ ਦਾ ਵਾ। ਜੇ ਆਲ ਇੰਡੀਆ ਦਾ ਅੰਦੋਲਨ ਆ ਤਾਂ ਉਹਦੀ ਬੈਠਕ ਮੋਹਾਲੀ 'ਚ ਕਿਉਂ ਹੋ ਰਹੀ ਹੈ? ਉਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕਿਉਂ ਬੈਠਾ? ਪੰਜਾਬ ਦਾ ਖੇਤੀਬਾੜੀ ਮੰਤਰੀ ਕਿਉਂ ਬੈਠਾ? ਜਦੋਂ ਪੰਜਾਬ ਦੇ ਮਸਲੇ ਇਹਨਾਂ ਨਾਲ ਬੈਠ ਕੇ ਹੱਲ ਅਸੀਂ ਕ ਕਰਨਾ ਚਾਹੁੰਦੇ, ਇਹ ਆਪ ਹੀ ਨਹੀਂ ਉਹਨਾਂ ਨੂੰ ਹੱਲ ਕਰਨਾ ਚਾਹੁੰਦੇ। ਉਸ ਨੂੰ ਇੱਕ ਅੰਦੋਲਨ ਦਾ ਹਿੱਸਾ ਦੇ ਕੇ ਜਿਹੜਾ ਮਤਲਬ ਮਾਹੌਲ ਆ, ਦੇਖੋ ਪੰਜਾਬ ਦੀਆਂ ਟ੍ਰੇਨਾਂ ਬੰਦ ਕਰਤੀਆਂ ਸਰ, ਪੰਜਾਬ ਦਾ ਟਰੇਡ ਕਿੰਨਾ ਪਿੱਛੇ ਜਾ ਰਿਹਾ।
ਹੂੰ ਬਿਲਕੁਲ ਜੀ, ਬਿਲਕੁਲ।
ਐਗਰੀਕਲਚਰ ਬੇਸਡ ਇੰਡਸਟਰੀ ਚੱਲੇਗੀ ਤੇ ਤਾਂ ਹੀ ਜਿਹੜੀ ਪੰਜਾਬ ਦੀ ਐਗਰੀਕਲਚਰ ਆ ਉਹਦਾ ਭਲਾ ਹੋ ਸਕਦਾ।
ਇਹਦਾ ਨੁਕਸਾਨ ਤਾਂ ਭਾਜੀ ਪੰਜਾਬ ਦਾ ਹੋ ਰਿਹਾ।
ਬਿਲਕੁਲ, ਪੰਜਾਬ ਦਾ ਪੰਜਾਬ ਦਾ ਖਰਾਬ ਹੋ ਰਿਹਾ, ਪੰਜਾਬ ਦਾ ਰੈਵਨਿਊ ਜਿਹੜਾ ਜਨਰੇਟ ਹੋਣਾ ਇੰਡਸਟਰੀ ਦਾ ਦੂਜਾ ਉਹ ਖਤਮ ਹੋ ਰਿਹਾ। ਕੋਈ ਜਿਹੜੇ ਬਾਹਰਲੇ ਵਪਾਰੀ ਆ, ਬਾਹਰਲੇ ਬਿਜ਼ਨਸਮੈਨ ਆ, ਪੰਜਾਬ ਦੇ ਵਿੱਚ ਇਨਵੈਸਟ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕਿਸਾਨ ਹਰ ਇੱਕ ਦੀ ਫੈਕਟਰੀ ਦੇ ਅੱਗੇ ਧਰਨਾ ਲਾ ਕੇ ਬੈਠ ਜਾਂਦੇ ਆ।
ਪੰਜਾਬ ਦੇ ਜਿਹੜੇ ਸੀ ਐਮ ਭਾਜੀ, ਉਹ ਕਹਿ ਰਹੇ ਵੀ ਮਤਰੇਆ ਵਾਲਾ ਧਰਨਾ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਵਾ।
ਦੇਖੋ, ਪੰਜਾਬ ਦੇ ਸੀ ਐਮ ਹਰ ਦੋ ਤਿੰਨ ਮਹੀਨੇ ਬਾਅਦ ਵੱਡਾ ਗੁਲਦਸਤਾ ਲੈ ਕੇ ਜਾਂਦੇ ਆ, ਉੱਥੇ ਬੈਠ ਕੇ ਫੋਟੋ ਖਿਚਾਉਂਦੇ, ਹੱਸ ਹੱਸ ਕੇ ਇਹਨਾਂ ਦੀਆਂ ਫੋਟੋ ਆਉਂਦੀਆਂ। ਜਿਹੜਾ ਫੰਡ ਉੱਥੋਂ ਆਉਣਾ ਵਾ, ਫੰਡ ਇਹਨਾਂ ਨੇ ਵਰਤ ਕੇ ਜਿਹੜਾ ਉਹਦਾ ਸਰਟੀਫਿਕੇਟ ਦੇਣਾ ਸੈਂਟਰ ਨੂੰ, ਚਾਹੇ ਉਹ ਰੂਰਲ ਡਿਵੈਲਪਮੈਂਟ ਫੰਡ ਆ ਜਾਂ ਉਹਦੀ ਯੂਸੀ ਹੁੰਦੀ, ਜਿਹੜਾ ਆਪਾਂ ਉਹਦਾ ਸਰਟੀਫਿਕੇਟ ਦੇਣਾ। ਜਦੋਂ ਇਹ ਜਿਹੜਾ ਉੱਤੋਂ ਫੰਡ ਲੈ ਕੇ ਆ ਰਹੇ ਆ, ਜਿਸ ਚੀਜ਼ ਲਈ ਫੰਡ ਆਉਂਦਾ ਉਹਨੂੰ ਹੋਰ ਜਗ੍ਹਾ ਦੇ ਉੱਪਰ ਇਹ ਸ਼ਿਫਟ ਕਰ ਰਹੇ ਆ। ਜਦੋਂ ਇਸ ਆਪਣੀ ਸੈਂਟਰ ਸਰਕਾਰ ਨੂੰ ਹਿਸਾਬ ਨਹੀਂ ਦੇਣਗੇ ਤੇ ਫਿਰ ਉਹਨਾਂ ਨੂੰ ਦੂਜਾ ਪੈਸਾ ਕਿੱਦਾਂ ਮਿਲੇਗਾ? ਅਤੇ ਫਿਰ ਉਸ ਚੀਜ਼ ਨੂੰ ਲੁਕਾਉਣ ਵਾਸਤੇ ਇਹੋ ਜਿਹੇ ਬਿਆਨ ਦੇ ਦਿੰਦੇ ਵੀ ਸੈਂਟਰ ਜਿਹੜਾ ਮਤਰੇਈ ਮਾਂ ਵਾਲਾ ਇਹਨਾਂ ਨਾਲ ਸਲੂਕ ਕਰ ਰਿਹਾ।
ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਭਾਜੀ, ਉਹ ਕਹਿ ਰਹੇ ਵੀ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ ਜੀ, ਇੱਕ ਤਰਫਾ ਮੁਕਾਬਲਾ ਕਹਿੰਦੇ ਜੀ।
ਦੇਖੋ, ਇਹ ਤਾਂ ਉਹਨਾਂ ਦੀ ਸੋਚਣੀ ਹੈ ਨਾ, ਜੇ ਉਹਨਾਂ ਦਾ ਇੱਕ ਤਰਫਾ ਮੁਕਾਬਲਾ ਤਾਂ ਕਿਉਂ ਸਾਰੇ ਹਲਕਿਆਂ ਦੇ ਵਿੱਚ ਭੱਜੇ ਫਿਰਦੇ ਆ, ਕਿਉਂ ਮੀਟਿੰਗਾਂ ਕਰ ਰਹੇ, ਕਿਉਂ ਰੈਲੀਆਂ ਕਰ ਰਹੇ? ਮੋਦੀ ਜੀ ਦੀ ਦੀਨਾ ਨਗਰ ਦੀ ਰੈਲੀ ਤੋਂ ਬਾਅਦ ਕਿਉਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕੀ ਹੋਈ ਆ? ਜੇ ਉਹਨਾਂ ਦਾ ਇੱਕ ਤਰਫਾ ਮੁਕਾਬਲਾ ਵਾ, ਰੋਜ਼ ਬੰਦੇ ਜੁਆਇਨ ਕਰਾ ਲਿਆ, ਕਿਸੇ ਪਾਰਟੀ ਜਾ ਰਿਹਾ, ਕਿਉਂ ਕਰ ਰਿਹਾ? ਆਰਾਮ ਨਾਲ ਘਰ ਬੈਠਣ ਨਾ ਜੀ।
ਤੁਹਾਡੀ ਪਾਰਟੀ ਦਾ ਵੀ ਇੱਕ ਵੱਡਾ ਚਿਹਰਾ ਭਾਈ ਜਿਹੜਾ ਵਾ ਉਹ ਆਪ 'ਚ ਚਲਾ ਗਿਆ ਜੀ, ਸਲਾਰੀਆ ਦੀ ਗੱਲ ਕਰ ਰਿਹਾ ਮੈਂ।
ਦੇਖੋ, ਸਲਾਰੀਆ ਜੀ ਪਿੱਛੇ ਕਾਫੀ ਸਮੇਂ ਤੋਂ ਆਪਣੀ ਜਿਹੜੀ ਜਨ ਸੇਵਾ ਫਾਊਂਡੇਸ਼ਨ ਚਲਾ ਰਿਹਾ ਸੀ, ਉਹਦੇ ਵਿੱਚ ਬਹੁਤ ਸਾਰੇ ਸਾਡੇ bjp ਦੇ ਜਿਹੜੇ ਵਰਕਰ ਸੀ ਜਾਂ ਸਾਡੇ ਲੀਡਰ ਸੀ, ਉਹਨਾਂ ਦੇ ਨਾਲ ਜੁੜੇ ਹੋਏ ਸੀ। ਪਰ ਸਲਾਰੀਆ ਜੀ ਦੇ ਪਾਰਟੀ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਜਾਣ ਨਾਲ ਸਾਡਾ ਇੱਕ ਵੀ ਵਰਕਰ, ਚਾਹੇ ਉਹ ਕੋਈ ਮੰਡਲ ਲੈਵਲ ਦਾ, ਚਾਹੇ ਕੋਈ ਜ਼ਿਲ੍ਹੇ ਲੈਵਲ ਦਾ, ਦੱਸੋ ਜਿਹੜਾ ਉਹਨਾਂ ਦੇ ਨਾਲ ਗਿਆ। bjp ਇੱਕ ਕਾਡਰ ਬੇਸਡ ਪਾਰਟੀ ਆ। ਇਹ ਜਿਹੜੇ bjp ਦਾ ਵਰਕਰ ਆ ਜਾਂ ਨੇਤਾ, ਇਹ ਆਪਣੇ ਕਾਡਰ ਨਾਲ ਜੁੜਿਆ ਹੋਇਆ, ਕਿਸੇ ਵੀ ਵਿਅਕਤੀ ਵਿਸ਼ੇਸ਼ ਨਾਲ ਨਹੀਂ ਜੁੜਿਆ।
ਅੱਛਾ, ਕੁਝ ਨੇਤਾ ਕਹਿ ਰਹੇ ਨੇ ਵੀ ਜਿਹੜਾ ਭਾਜਪਾ ਦਾ ਜਿਹੜਾ ਰੋਲ ਉੱਪਰ ਉੱਪਰ ਹੀ ਹੈ ਜੀ, ਗੁਰਦਾਸਪੁਰ ਤੋਂ ਥੱਲੇ ਇਲਾਕੇ ਦੇ ਵਿੱਚ ਕੋਈ ਉਹਦਾ ਆਧਾਰ ਨਹੀਂ ਹੈਗਾ ਜੀ। ਇੱਦਾਂ
ਦੇਖੋ, ਅੱਜ ਵੀ ਬੱਬੂ ਜੀ ਕਾਦੀਆਂ ਦੇ ਵਿੱਚ ਆ, ਬਟਾਲੇ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਬਟਾਲੇ ਦੇ ਵਿੱਚ ਸਾਡੇ ਸ਼ਾਨਦਾਰ ਪ੍ਰੋਗਰਾਮ ਆ। ਇੱਥੋਂ ਤੱਕ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਕਾਦੀਆਂ ਦੇ ਵਿੱਚ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਵਾ। ਇਹ ਤਾਂ ਹੁਣ ਚਾਰ ਤਰੀਕ ਨੂੰ ਹੀ ਪਤਾ ਲੱਗੇਗਾ ਨਾ ਜਿਹੜੇ ਲੋਕ ਕਰ ਰਹੇ ਵੀ ਕਿੱਥੋਂ ਰਿਸਪੋਂਸ ਹੈ ਅਤੇ ਕਿੱਥੋਂ ਨਹੀਂ ਹੈ।
ਅਫਵਾਹਾਂ ਫੈਲਾਈਆਂ ਜਾ ਰਹੀਆਂ।
ਬਿਲਕੁਲ, ਦੇਖੋ, ਰਾਜਨੀਤੀ ਦੇ ਵਿੱਚ ਬਹੁਤ ਸਾਰਾ ਕੁਝ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਨੇ ਅਫਵਾਹਾਂ ਫੈਲਾ ਕੇ ਲੋਕਾਂ ਨੂੰ, ਵਰਕਰਾਂ ਨੂੰ ਗੁੰਮਰਾਹ ਕਰਨਾ ਹੁੰਦਾ, ਅਤੇ ਗੁੰਮਰਾਹ ਕਰਨਾ ਆਮ ਆਦਮੀ ਪਾਰਟੀ ਅਤੇ ਕਾਂਗਰਸ, ਤੁਹਾਨੂੰ ਪਤਾ ਭਲੀ ਭਾਂਤੀ ਜਾਣਦੇ ਹੋ, ਉਹਨਾਂ ਤੋਂ ਵਧੀਆ ਕੋਈ ਨਹੀਂ ਜਾਣਦਾ ਵੀ ਝੂਠੀ ਚੀਜ਼ ਨੂੰ ਸੱਚ ਕਰਕੇ ਦੱਸਣਾ। ਕਿ ਭਗਵੰਤ ਮਾਨ ਸਾਹਿਬ ਜਦੋਂ ਫਲੱਡ ਆਇਆ ਸੀਗਾ, ਰੌਲਾ ਪਾਉਂਦੇ ਸੀਗੇ ਵੀ ਸਾਡੇ ਕੋਲ ਬਹੁਤ ਪੈਸਾ, ਸਾਨੂੰ ਤਾਂ ਸੈਂਟਰ ਦੇ ਫੰਡ ਦੀ ਲੋੜ ਨਹੀਂ, ਅਤੇ ਪੰਦਰਾਂ ਦਿਨਾਂ ਬਾਅਦ ਕਹਿ ਰਿਹਾ ਸੀ ਸੈਂਟਰ ਸਾਨੂੰ ਪੈਸਾ ਨਹੀਂ ਦੇ ਰਿਹਾ।
ਅੱਛਾ ਭਾਜੀ, ਇੱਕ ਚੀਜ਼ ਹੋਰ ਆ ਵੀ ਸੰਨੀ ਦਿਓਲ ਤੋਂ ਵੀ ਕੁਝ ਲੋਕ ਨਾਰਾਜ਼ ਸਨ, ਪਿਛਲੇ ਸਮੇਂ ਦੀ ਗੱਲ ਕਰੀਏ, ਉਹਦਾ ਕੋਈ ਇਫੈਕਟ ਜਾਏਗਾ ਜੀ ਇਲੈਕਸ਼ਨ?
ਦੇਖੋ, ਸਨੀ ਦਿਓਲ ਜੀ ਬੇਸ਼ੱਕ ਐਮ ਪੀ ਬਣ ਕੇ ਇੱਥੇ ਨਹੀਂ ਆਏ, ਪਰ ਜਿਹੜਾ ਐਮ ਪੀ ਦਾ ਰੋਲ ਦਿੱਲੀ ਬਹਿ ਕੇ ਅਦਾ ਕਰਨਾ ਹੁੰਦਾ, ਉਹਨਾਂ ਨੇ ਬਾਖੂਬੀ ਕੀਤਾ, ਚਾਹੇ ਉਹਨਾਂ ਨੇ ਕੀਤਾ ਜਾਂ ਉਹਨਾਂ ਨੇ ਕੋਈ ਰੀਪ੍ਰਜੈਂਟ ਲਾਇਆ ਸੀ ਉਹਨੇ ਕੀਤਾ। ਗੁਰਦਾਸਪੁਰ ਹਲਕੇ ਨੂੰ ਐਮ ਪੀ ਲੈਂਡ ਦੇ ਪੂਰੇ ਫੰਡ ਡਿਸਟਰੀਬਿਊਟ ਹੋਏ ਆ। ਉਸ ਤੋਂ ਜੋ ਪਿੰਡਾਂ ਦੇ ਵਿੱਚ ਨੌਜਵਾਨਾਂ ਲਈ ਓਪਨ ਜਿੰਮ ਲੱਗਣੇ ਸੀ, ਜਿੰਮ ਲੱਗੇ ਆ, ਸੋਲਰ ਲਾਈਟਸ ਲੱਗੀਆਂ ਵਾ। ਗੁਰਦਾਸਪੁਰ ਰੇਲਵੇ ਸਟੇਸ਼ਨ ਨੂੰ ਅਪਗ੍ਰੇਡ ਕਰਨ ਲਈ ਸਾਢੇ ਸੋਲਾਂ ਕਰੋੜ ਰੁਪਈਆ ਆਇਆ। ਪਠਾਨਕੋਟ ਰੇਲਵੇ ਸਟੇਸ਼ਨ ਅਪਗ੍ਰੇਡ ਕਰਨ ਲਈ ਸਾਢੇ ਸੋਲਾਂ ਕਰੋੜ ਆਇਆ। ਮਕੌੜਾ ਪੱਤਨ ਦੇ ਪੁਲ ਵਾਸਤੇ ਸੌ ਕਰੋੜ ਰੁਪਈਆ। ਜਿਹੜਾ ਇੱਕ ਐਮ ਪੀ ਦਾ ਕੰਮ ਦਿੱਲੀ ਬੈਠ ਕੇ ਕਰਨ ਵਾਲਾ ਹੁੰਦਾ, ਉਹ ਸਨੀ ਦਿਓਲ ਜੀ ਨੇ ਬਾਖੂਬੀ ਨਿਭਾਇਆ। ਅਤੇ ਜਿਹੜੀ ਉਹਨਾਂ ਦੇ ਨਾਲ ਵਿਰੋਧਤਾ ਸੀ ਲੋਕਾਂ ਦੀ ਵੀ ਉਹ ਬਾਹਰੋਂ ਆਏ ਕੈਂਡੀਡੇਟ ਆਏ ਨਹੀਂ, ਉਹ ਬੱਬੂ ਜੀ ਲੋਕਲ ਕੈਂਡੀਡੇਟ ਆਉਣ ਕਰਕੇ ਉਹ ਵਿਰੋਧਤਾ ਉਸ ਦਿਨ ਹੀ ਖਤਮ ਹੋ ਗਈ।
ਜਿਸ ਤਰ੍ਹਾਂ ਸੰਨੀ ਦਿਓਲ ਜੀ ਨੇ ਲੀਡ ਖੜੀ ਸੀ ਭਾਜੀ, ਇਸ ਵਾਰੀ ਉਮੀਦ ਕਰੀਏ ਕਿ ਬੱਬੂ ਜੀ ਵੀ ਉਸ ਲੀਡ ਤੋਂ ਹਾਸਲ ਕਰਨਗੇ?
ਬਿਲਕੁਲ, ਬੱਬੂ ਜੀ ਵੀ ਉਸੇ ਤਰ੍ਹਾਂ ਹੀ ਲੀਡ ਕਰਨਗੇ। ਬੱਬੂ ਜੀ ਉਹਨਾਂ ਤੋਂ ਵੱਧ ਲੀਡ ਵੀ ਲਿਜਾ ਸਕਦੇ ਆ, ਕਿਉਂਕਿ ਇੱਕ ਤਾਂ ਬੱਬੂ ਜੀ ਲੋਕਲ ਲੋਕਪ੍ਰਿਅਤਾ ਨੇਤਾ, ਦੂਜੀ ਜਿਹੜੀ ਮੋਦੀ ਜੀ ਦੀ ਲੋਕਪ੍ਰਿਅਤਾ ਇਸ ਵਾਰ ਆ, ਉਹ ਪਿਛਲੀ ਦੋ ਹਜ਼ਾਰ ਉੱਨੀ ਤੋਂ ਵੀ ਵੱਧ ਆ।
ਤੁਸੀਂ ਵੀ ਮਿਹਨਤ ਬੜੀ ਕਰਦੇ ਹੋ ਭਾਜੀ, ਗਰਾਊਂਡ ਲੈਵਲ ਤੁਸੀਂ ਵੇਖਣ ਦੇ ਤੁਸੀਂ ਬਹੁਤ ਜ਼ਿਆਦਾ ਵਰਕ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਇਲੈਕਸ਼ਨ ਨੂੰ ਭਾਜੀ?
ਦੇਖੋ, ਆਪਣੀ ਦੀਨਾਨਗਰ ਵਾਲੀ ਮੋਦੀ ਜੀ ਦੀ ਰੈਲੀ ਸਾਡੀ ਉਮੀਦ ਤੋਂ ਵੀ ਅੱਛੀ ਹੋ ਗਈ। ਤੁਸੀਂ ਵੀ ਉਹਨੂੰ ਕੀਤਾ ਹੋਵੇਗਾ।
ਬਿਲਕੁਲ ਬਿਲਕੁਲ ਜੀ ਜੀ
ਜਿੰਨੇ ਲੋਕ ਪੰਡਾਲ ਦੇ ਅੰਦਰ ਸੀ, ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਇੱਕ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਲੋਕਾਂ ਦਾ ਉੱਥੇ ਬੈਠੇ ਰਹਿਣਾ ਆਪਣੇ ਲੀਡਰ ਨੂੰ ਸੁਣਨ ਲਈ। ਅਤੇ ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਸੀ, ਤੁਸੀਂ ਦੇਖਿਆ ਹੋਵੇਗਾ ਜਦੋਂ ਮੋਦੀ ਜੀ ਬੋਲ ਰਹੇ ਸੀ, ਥੱਲੋਂ ਲੋਕਾਂ ਦਾ ਰਿਸਪੌਂਸ, ਦੋ ਵਾਰ ਮੋਦੀ ਜੀ ਨੂੰ ਭਾਸ਼ਣ ਕਰਦੇ ਰੁਕਣਾ ਪਿਆ ਕਿਉਂਕਿ ਥੱਲੋਂ ਮੋਦੀ ਮੋਦੀ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਮੋਦੀ ਜੀ ਆਪਣਾ ਭਾਸ਼ਣ ਕਰਦੇ ਰੁਕ ਗਏ ਸੀ। ਇਸ ਕਰਕੇ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਵਾ, ਉਹ ਜਿਹੜਾ ਅਸੀਂ ਗਰਾਊਂਡ ਲੈਵਲ 'ਤੇ ਕੰਮ ਕਰ ਰਹੇ ਹਾਂ ਜਾਂ ਪਾਰਟੀ ਕੰਮ ਕਰ ਰਹੀ ਸੀ, ਉਹਦਾ ਹੀ ਨਤੀਜਾ ਵਾ ਵੀ ਆਪ ਮੁਹਾਰੇ ਲੋਕਾਂ ਦਾ ਇਕੱਠ ਦੀਨਾਨਗਰ ਦੇ ਵਿੱਚ ਉੱਧਰ ਹੋ ਗਿਆ। ਉਸ ਤੋਂ ਬਾਅਦ ਤੁਸੀਂ ਵਿਰੋਧੀਆਂ ਦੇ ਤੁਸੀਂ ਵੀ ਇੰਟਰਵਿਊ ਕਰ ਰਹੇ ਹੋਣਗੇ, ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਆ ਜਾਂ ਉਹ ਜੋ ਕੰਮ ਕਰ ਰਹੇ ਉਹਦੇ ਵਿੱਚ ਕਿੰਨਾ ਫਰਕ ਆਇਆ।
ਅੱਛਾ, ਰਾਮ ਮੰਦਿਰ ਨਿਰਮਾਣ ਹੋਇਆ ਜੀ, ਉਹਦੇ ਵਿੱਚ ਵੀ ਦੇਖਿਆ ਜਾਵੇ ਤਾਂ ਭਾਜਪਾ ਦਾ ਵੱਡਾ ਇੱਕ ਰੋਲ ਰਿਹਾ ਵਾ ਜੀ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਹੁਣ ਹਰੇਕ ਨੇਤਾ ਜਿਹੜਾ ਵਾ ਜੀ ਰਾਮ ਭਗਵਾਨ ਦਾ ਨਾਮ ਲੈ ਰਿਹਾ ਵਾ, ਕਿਤੇ ਨਾ ਕਿਤੇ ਭਾਜਪਾ ਨੂੰ ਇਹ 'ਚ ਬੈਨੀਫਿਟ ਮਿਲੇਗਾ ਜੀ?
ਦੇਖੋ, ਰਾਮ ਮੰਦਰ ਬਣਿਆ ਜੀ ਗੁਰਦਾਸਪੁਰ ਦੇ ਵਿੱਚ, ਕਰਤਾਰਪੁਰ ਕੋਰੀਡੋਰ
ਜੀ ਬਿਲਕੁਲ,
ਰਾਮ ਜੀ ਦੀ ਕਿਰਪਾ ਦੇ ਨਾਲ ਬਣਿਆ। ਅਸੀਂ ਨਹੀਂ ਕਹਿ ਰਹੇ ਉਹ ਮੋਦੀ ਜੀ ਨੇ ਬਣਾਇਆ, ਪਰ ਰਾਮ ਜੀ ਨੇ ਕਿਰਪਾ ਕਿਹਦੇ 'ਤੇ ਕੀਤੀ? ਨਰਿੰਦਰ ਮੋਦੀ ਜੀ 'ਤੇ।
ਬਿਲਕੁਲ, ਉਹਨਾਂ ਦੇ ਸਮੇਂ 'ਚ ਹੋਇਆ ਜੀ।
ਗੁਰੂ ਨਾਨਕ ਦੇਵ ਜੀ ਦਾ ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ, ਕਿਹਨਾਂ ਦੇ ਸਮੇਂ 'ਤੇ ਖੁੱਲ੍ਹਿਆ? ਨਰਿੰਦਰ ਮੋਦੀ ਜੀ। ਭਗਵਾਨ ਨੇ, ਵਾਹਿਗੁਰੂ ਨੇ ਵੀ ਉਸ ਵਿਅਕਤੀ ਨੂੰ ਚੁਣਿਆ ਜਿਹੜਾ ਇਹ ਉਹ ਵਿਅਕਤੀ ਉਹਨਾਂ ਦੇ ਕਾਰਜ ਨੂੰ ਪੂਰਾ ਕਰ ਸਕਦਾ ਸੀ। ਰਾਮ ਜੀ ਦੀ, ਗੁਰੂ ਨਾਨਕ ਜੀ ਦੀ ਆਸ਼ੀਰਵਾਦ ਦੇ ਨਾਲ ਹੀ ਮੋਦੀ ਜੀ ਨੇ ਰਾਮ ਮੰਦਰ ਦਾ ਨਿਰਮਾਣ ਕੀਤਾ ਅਤੇ ਕਰਤਾਰਪੁਰ ਕੋਰੀਡੋਰ ਦਾ ਰਾਮ।
ਪਝੱਤਰ ਸਾਲ 'ਚ ਭਾਜੀ ਹੋਰ ਵੀ ਸਰਕਾਰਾਂ ਨੇ, ਦੇਖੋ ਪਾਰਟੀਆਂ ਨੇ ਰਾਜ ਕੀਤਾ ਵਾ, ਕਿਉਂ ਨਹੀਂ ਇਹ ਕੰਮ ਕਰ ਪਾਈਆਂ ਜਿਹੜੀਆਂ ਅੱਜ ਮੋਦੀ ਜੀ ਕਰ ਪਏ ਆ?
ਦੇਖੋ, ਮੋਦੀ ਜੀ ਦਾ ਇੱਕੋ ਹੀ ਏਜੰਡਾ, ਮੋਦੀ ਜੀ ਦਾ ਏਜੰਡਾ ਰਾਜ ਕਰਨਾ ਨਹੀਂ ਗਾ। ਮੋਦੀ ਜੀ ਦਾ ਏਜੰਡਾ ਰਾਸ਼ਟਰ ਨੂੰ, ਦੇਸ਼ ਨੂੰ ਅੱਗੇ ਲੈ ਕੇ ਜਾਣਾ। ਜਿਸ ਨੇਤਾ ਦਾ ਏਜੰਡਾ ਇਹ ਹੋਏਗਾ ਮੈਂ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਉਹ ਹਰ ਉਹ ਕੰਮ ਕਰੇਗਾ ਜਿਹੜਾ ਜਿਹੜਾ ਦੇਸ਼ ਅਤੇ ਦੇਸ਼ ਦੀ ਜਨਤਾ ਨੂੰ ਉਸ ਤੋਂ ਫਾਇਦਾ ਹੁੰਦਾ। ਜਿਹੜੀਆਂ ਦੂਸਰੀ ਕਾਂਗਰਸ ਦੀ ਪਾਰਟੀ, ਉਹਨਾਂ ਦਾ ਇੱਕੋ ਹੀ ਕੰਮ ਆ ਪਰਿਵਾਰਵਾਦ, ਆਪਣੇ ਮੁੰਡੇ ਨੂੰ ਅੱਗੇ ਕਰਨਾ, ਆਪਣੇ ਜਵਾਈ ਨੂੰ ਅੱਗੇ ਕਰਨਾ ਅਤੇ ਜਿਹੜੇ ਕਾਰੋਬਾਰ ਆ ਉਹਨਾਂ ਦੇ ਉੱਤੇ ਕਬਜ਼ਾ ਕਰਨਾ। ਇਸ ਕਰਕੇ ਮੋਦੀ ਜੀ ਦੇ ਜਿਹੜੇ ਦਸ ਸਾਲ ਦੇ ਰਾਜ ਵਿੱਚ ਉਹਨਾਂ ਦੇ ਵਿੱਚ ਉਹ ਕੰਮ ਹੋਏ ਆ ਜਿਹੜੇ ਪਹਿਲੀਆਂ ਸਰਕਾਰਾਂ ਨਹੀਂ ਕਰ ਸਕੀਆਂ। ਦੋ ਤੋਂ ਅਠਾਰਾਂ ਏਮਜ਼ ਬਣ ਗਏ, ਕਿੰਨੀਆਂ ਨਵੀਆਂ ਯੂਨੀਵਰਸਿਟੀ ਬਣ ਗਈਆਂ, ਕਿੰਨੇ ਹਾਈਵੇ ਐਕਸਪ੍ਰੈਸ ਦਾ ਨਿਰਮਾਣ ਹੋ ਰਿਹਾ। ਪਹਿਲਾਂ ਦਸ ਸਾਲ ਦੇ ਵਿੱਚ ਹੀ ਹੋਇਆ ਨਾ ਜੀ, ਇਸ ਤੋਂ ਪਹਿਲਾਂ ਵੀ ਹੋ ਸਕਦਾ ਸੀ। ਸਿਰਫ ਇੱਕ ਰਾਸ਼ਟਰ ਨੂੰ ਅੱਗੇ ਲਿਜਾਣ ਦੀ ਨੀਅਤ ਨਾਲ ਜਿਹੜਾ ਬੰਦਾ ਅਠਾਰਾਂ ਘੰਟੇ ਕੰਮ ਕਰਦਾ, ਉਹੀ ਇਹ ਸਾਰੇ ਕੰਮ ਕਰ ਸਕਦਾ। ਜਿਹੜੇ ਐਸ਼ ਪ੍ਰਸਤ ਰਾਤ ਨੂੰ ਸੱਤ ਵਜੇ ਆਪਣਾ ਕੰਮ ਕਾਰ ਛੇ ਵਜੇ ਬੰਦ ਕਰਕੇ ਆਪਣੇ ਉਹ ਰੁੱਝ ਜਾਂਦੇ ਉਹਦੇ ਵਿੱਚ, ਉਹ ਬੰਦਾ ਜਿਹੜਾ ਦੇਸ਼ ਨੂੰ ਅੱਗੇ ਨਹੀਂ ਲੈ ਕੇ ਜਾ ਸਕਦਾ।
ਪ੍ਰਧਾਨ ਜੀ, ਅਖੀਰ 'ਤੇ ਇੱਕ ਬੇਰੁਜ਼ਗਾਰੀ ਬੜੀ ਵੱਡੀ ਸਮੱਸਿਆ ਸਾਡੇ ਇਲਾਕੇ ਦੀ ਜੀ, ਖਾਸ ਕਰਕੇ ਸਾਡੇ ਇਲਾਕੇ ਦੀ, ਸੋ ਇਹਦਾ ਵੀ ਹੱਲ ਹੋਏਗਾ ਕੋਈ ਜਿਸ ਤਰ੍ਹਾਂ ਬੱਬੂ ਜੀ ਬਣਦੇ ਹੋਏ?
ਦੇਖੋ, ਜਿਹੜੀ ਗੌਰਮੈਂਟ ਜੋਬ ਆ ਉਹ ਬਹੁਤ ਸੀਮਤ ਆ। ਅਨਇੰਪਲੋਇਮੈਂਟ ਦਾ ਜਿਹੜਾ ਰਸਤਾ ਉਦੋਂ ਹੀ ਖੁੱਲ੍ਹਣਾ ਜਦੋਂ ਤੁਹਾਡੇ ਜ਼ਿਲ੍ਹੇ ਦੇ ਵਿੱਚ, ਤੁਹਾਡੇ ਪ੍ਰਦੇਸ਼ ਦੇ ਵਿੱਚ ਇੰਡਸਟਰੀ ਲੱਗੇਗੀ। ਜੀ। ਜਦੋਂ ਇੰਡਸਟਰੀ ਲੱਗੇਗੀ ਉਹਦੇ ਵਿੱਚ ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ। ਬੱਬੂ ਜੀ ਦੀ ਪਹਿਲੀ ਪ੍ਰੈਫਰੈਂਸ ਇਹ ਆ, ਜੇ ਲੋਕੀ ਉਹਨਾਂ ਨੂੰ ਐਮ ਪੀ ਬਣਾ ਕੇ ਉਹ ਪਾਰਲੀਮੈਂਟ ਦੇ ਵਿੱਚ ਭੇਜਦੇ ਆ, ਗੁਰਦਾਸਪੁਰ ਦੇ ਵਿੱਚ ਇੱਕ ਐਸੀ ਇੰਡਸਟਰੀ ਗੁਰਦਾਸਪੁਰ ਦੇ ਵਿੱਚ ਬਾਗ ਬਹੁਤ ਆ, ਲੀਚੀ ਦੀ ਪ੍ਰੋਡਕਸ਼ਨ ਹੁੰਦੀ ਹੈ, ਨਾਕ ਦੀ ਹੁੰਦੀ, ਫੂਡ ਪ੍ਰੋਸੈਸਿੰਗ ਇੰਡਸਟਰੀ ਇੱਥੇ ਲੱਗੇ। ਧਾਰੀਵਾਲ ਮਿਲ ਸਾਡੀ ਦੀ ਜ਼ਮੀਨ ਪਈ ਆ, ਉੱਥੇ ਜਾਂ ਮਿਲ ਸ਼ੁਰੂ ਹੋਵੇ ਜਾਂ ਉੱਥੇ ਕੋਈ ਵੱਡੀ ਇੰਡਸਟਰੀ ਲੱਗੇ। ਜੇ ਇੰਡਸਟਰੀ ਲੱਗੇਗੀ ਤੇ ਅਨਇੰਪਲੋਇਮੈਂਟ ਦਾ ਜਿਹੜਾ ਇਹ ਜਿਹੜੀ ਤੁਸੀਂ ਸਮੱਸਿਆ ਕਹਿ ਰਹੇ ਆ, ਅਨਇੰਪਲੋਇਮੈਂਟ ਕਰਕੇ ਹੀ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਅਤੇ ਜਿਹੜੀ ਡਰੱਗ ਦੀ ਸਮੱਸਿਆ, ਨਸ਼ੇ ਦੀ ਸਮੱਸਿਆ, ਉਹ ਅਨਇੰਪਲੋਇਮੈਂਟ ਕਰਕੇ ਹੋ ਰਹੀ ਹੈ। ਅਤੇ ਸਾਡੇ ਲਈ ਜਿਹੜੀ ਸਭ ਤੋਂ ਮਾੜੀ ਗੱਲ ਆ, ਕਿਸਾਨ ਸਾਡੇ ਭਰਾ ਵਾ, ਸਾਡੇ ਵੀਰ ਆ, ਪਰ ਉਹਨਾਂ ਦੇ ਅੰਦੋਲਨਾਂ ਕਰਕੇ, ਉਹਨਾਂ ਦੀ ਐਜੀਟੇਸ਼ਨ ਕਰਕੇ ਅਸੀਂ ਟ੍ਰੇਨਾਂ ਰੋਕ ਦੇਣੀਆਂ, ਅਸੀਂ ਵੱਡੀਆਂ ਇੰਡਸਟਰੀਆਂ ਦੇ ਉਹ ਨਹੀਂ ਲੱਗਣ ਦੇਣੇ, ਉਹਦਾ ਕਰਕੇ ਜਿਹੜਾ ਦੇਸ਼ ਦਾ ਜਾਂ ਇੰਟਰਨੈਸ਼ਨਲ ਵਪਾਰੀ ਆ, ਉਹ ਪੰਜਾਬ ਦੇ ਵਿੱਚ ਇੰਡਸਟਰੀ ਲਾਉਣ ਤੋਂ ਕੰਨੀ ਕਤਰਾ ਰਿਹਾ। ਪੰਜਾਬ ਦੀ ਇੰਡਸਟਰੀ ਵੀ ਜਿਹੜੀ ਸ਼ਿਫਟ ਹੋ ਕੇ ਆ ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਹਰਿਆਣੇ ਦੇ ਵਿੱਚ ਉੱਧਰ ਸ਼ਿਫਟ ਹੋ ਰਹੀ ਆ, ਕਿਉਂ ਉੱਥੇ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਅੱਛੀ ਆ ਅਤੇ ਉੱਥੇ ਕੋਈ ਦੇਖੋ, ਕਿਸਾਨ ਅੰਦੋਲਨ ਪਹਿਲੇ ਦੇ ਵਿੱਚ ਹਰਿਆਣੇ ਦੇ ਕਿਸੇ ਕਿਸਾਨ ਨੇ ਕਿਸੇ ਫੈਕਟਰੀ ਨੂੰ ਜਾਮ ਨਹੀਂ ਕੀਤਾ, ਕਿਸੇ ਪੈਟਰੋਲ ਪੰਪ ਨੂੰ ਜਾਮ ਨਹੀਂ ਕੀਤਾ, ਪਰ ਪੰਜਾਬ ਦੇ ਲੋਕਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਦੇ ਆਪਣੇ ਇਮਾਰਤਾਂ ਦੇ ਵਿੱਚ, ਚਾਹੇ ਉਹ ਰਿਲਾਇੰਸ ਸੀ, ਚਾਹੇ ਕੋਈ ਸੀ, ਉਹ ਖੁੱਲ੍ਹੇ, ਉਹਨਾਂ ਦੇ ਅੱਗੇ ਬਹਿ ਕੇ ਬੰਦ ਕਰਤਾ। ਵੇਖੋ ਸਾਰੇ ਉਹ ਖਾਲੀ ਪਏ, ਉਹ ਸਾਡੇ ਪੰਜਾਬ 'ਚ ਸਾਡੇ ਭਰਾਵਾਂ ਦੇ ਸੀ, ਜ਼ਿਮੀਂਦਾਰ ਭਰਾਵਾਂ ਦੇ। ਇਸ ਕਰਕੇ ਪੰਜਾਬ ਦੇ ਵਿੱਚ ਇੰਡਸਟਰੀ ਲਾਉਣ ਲਈ ਸਾਨੂੰ ਇੱਕ ਬਹੁਤ ਸੁਖਾਵਾਂ ਮਾਹੌਲ ਬਣਾਉਣਾ ਪਊਗਾ। ਬੱਬੂ ਜੀ ਜਿੱਤਦੇ ਆ, ਪਾਰਲੀਮੈਂਟ ਜਾ ਕੇ ਗੱਲ ਰੱਖਣਗੇ, ਕਿਸਾਨਾਂ ਦੀ ਵੀ ਗੱਲ ਰੱਖਣਗੇ। ਸਾਡੀ ਕੋਸ਼ਿਸ਼ ਹੋਊਗੀ ਬੱਬੂ ਜੀ ਬਣਦੇ ਕਿਸਾਨਾਂ ਨੂੰ ਇੱਕ ਮੰਚ 'ਤੇ ਇਕੱਠਾ ਕਰਕੇ ਸਰਕਾਰ ਦੇ ਨਾਲ ਜਿਹੜੇ ਵੀ ਕੋਈ ਇਸ਼ੂ ਆ ਉਹਨਾਂ ਦੇ ਉੱਤੇ ਗੱਲ ਕਰਕੇ ਸਹਿਮਤੀ ਬਣਾਈ ਜਾਵੇ।
ਕਿਉਂਕਿ ਹੈ ਤਾਂ ਸਾਡੇ ਭਰਾ ਹੀ ਆ ਭਾਜੀ, ਉਹ ਵੀ ਹੈ ਨਾ, ਹੱਲ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਮੈਂ ਆਪ ਕਿਸਾਨ ਆ ਜੀ, ਮੈਂ ਵੀ ਕਿਸਾਨ ਆ, ਮੈਂ ਕੋਈ ਮੈਂ ਆਪ ਖੇਤੀ ਕਰਦਾ ਵਾਂ, ਪਾਪੂਲਰ ਦੀ ਪਲਾਂਟਿੰਗ ਕਰਦਾ, ਗੰਨਾ ਲਾਉਂਦਾ, ਸਾਰਾ ਕੁਛ ਕਰਦਾ, ਪਰ ਜੇ ਉਹਨਾਂ ਦੀ ਸਮੱਸਿਆ ਤੋਂ ਇੱਕ ਬੈਠ ਕੇ ਹੱਲ ਹੋਣੀ, ਨਾ ਧਰਨੇ ਨਾਲ ਹੱਲ ਹੋਣੀ ਆ, ਨਾ ਸਾਡਾ ਵਿਰੋਧ ਕਰਕੇ ਹੋਣੀ ਆ, ਨਾ ਹੋਰ ਕਿਸੇ ਦਾ।
ਬਿਲਕੁਲ ਬਿਲਕੁਲ। ਬਿਲਕੁਲ,
ਇੱਕ ਟੇਬਲ 'ਤੇ ਬੈਠ ਕੇ ਟੇਬਲ ਟਾਕ ਹੋਊਗੀ, ਹੈਲਦੀ ਟਾਕ ਹੋਊਗੀ। ਜੇ ਆਪਾਂ ਪਹਿਲਾਂ ਮਨ ਬਣਾ ਕੇ ਜਾਵਾਂਗੇ ਵੀ ਆਪਾਂ ਆਹ ਕਰਨਾ, ਜੇ ਸਿਰਫ ਇਹੀ ਹੋਊਗਾ ਵੀ ਆਪਾਂ ਉਹਨੂੰ ਬਣਾਉਣਾ ਹੀ ਅੱਗੇ ਅੱਗੇ ਲੈ ਕੇ ਜਾਣਾ, ਫਿਰ ਤਾਂ ਇੱਦਾਂ ਹੀ ਚੱਲਦਾ ਰਹੇਗਾ।
ਬਿਲਕੁਲ, ਸ਼ੁਕਰੀਆ ਭਾਜੀ।
ਠੀਕ, thank you.
ਸੋ ਜ਼ਿਲ੍ਹਾ ਪ੍ਰਧਾਨ ਸਨ ਸ਼ਿਵਬੀਰ ਜੀ, ਗੱਲਬਾਤ ਕਰ ਰਹੇ ਸੀ ਜੀ, ਸੱਚੀਆਂ ਸੁੱਚੀਆਂ ਸਾਫ਼ ਸੁਥਰੀ ਗੱਲ ਜਿਹੜੀ ਕਰਦੇ ਨੇ ਜੀ। ਸੋ ਕਹਿ ਰਹੇ ਨੇ ਕਿ ਭਾਜਪਾ ਦੇ ਦਿਨੇਸ਼ ਬੱਬੂ ਜੀ ਨੂੰ ਜਿਹੜਾ ਉਹਨਾਂ ਦੇ ਹੱਥ ਮਜ਼ਬੂਤ ਕਰੋ ਤੇ ਬੇਰੁਜ਼ਗਾਰੀ ਜਿਹੜੀ ਖਾਸ ਕਰਕੇ ਗੁਰਦਾਸਪੁਰ ਦੀ ਸਮੱਸਿਆ ਹੋਈ ਉਹਦਾ ਹੱਲ ਜਿਹੜਾ ਜ਼ਰੂਰ ਹੋਏਗਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।